1 ਤਰੀਕ ਨੂੰ ਇੱਕ ਸਾਨੂੰ 8 ਵਜੇ ਮੈਸੇਜ ਆਉਂਦਾ ਮੋਤੀ ਸਿੰਘ ਨਗਰ ਤੋਂ ਕਿ ਇੱਕ ਲੇਡੀ ਜਿਹੜੀ ਹੈ, ਉਹਦਾ ਮਰਡਰ ਹੋ ਗਿਆ ਹੈ। ਜਦੋਂ ਸਾਡੀ ਟੀਮਾਂ ਰਸ਼ ਕਰਦੀਆਂ ਮੌਕੇ ਤੇ, ਐਸਪੀਡੀ ਸਾਹਿਬ, ਡੀਐਸਪੀ ਡੀ, ਸੀਆਈਏ ਤੇ ਏਸੀਪੀ ਮਾਡਲ ਟਾਊਨ ਟੀਮਾਂ ਜਾਂਦੀਆਂ ਨੇ, ਜਾ ਕੇ ਉੱਥੇ ਦੇਖਦੀਆਂ ਨੇ, ਦੇਖਣ ਤੋਂ ਇਹ ਲੱਗਦਾ ਕਿ ਆਲਰੇਡੀ ਇਹ ਕੋਈ ਇੱਕ ਮਰਡਰ ਵਾਲੀ ਗੱਲ ਜਿਹੜੀ ਸਾਹਮਣੇ ਆਉਂਦੀ ਸਾਨੂੰ। ਉਹਦੇ ਵਿੱਚ ਫਿਰ ਇਹਨਾਂ ਪਰਿਵਾਰ ਵੱਲੋਂ ਕਿਹਾ ਜਾਂਦਾ ਹੈ ਕਿ ਇਹਦੇ ਵਿੱਚ ਗੋਲਡ ਦੀਆਂ ਦੋ ਰਿੰਗਸ ਤੇ ਚੂੜੀਆਂ ਦੋ ਗਈਆਂ ਨੇ। ਤੇ ਅਸੀਂ ਇਮੀਡੀਏਟਲੀ ਇਹਦਾ ਐਫਆਈਆਰ ਲਾਂਚ ਕਰ ਦਿੰਦੇ ਹਾਂ ਬੀਐਨਐਸ 103, ਤੇ ਨਾਲ ਹੀ ਅਸੀਂ ਇਹਦੀ ਤਫਤੀਸ਼ ਸਟਾਰਟ ਕਰ ਦਿੰਦੇ ਹਾਂ, ਜਿਹਦੇ ਵਿੱਚ ਸੀਪੀ ਸਾਹਿਬ ਵੱਲੋਂ ਇੱਕ ਟੀਮ ਜੁਆਇੰਟ ਬਣਾਈ ਜਾਂਦੀ ਹੈ, ਜਿਹਦੇ ਵਿੱਚ ਐਸਪੀਡੀ ਸਾਹਿਬ, ਡੀਐਸਪੀ ਡੀ, ਸੀਆਈਏ ਇੰਚਾਰਜ ਤੇ ਏਸੀਪੀ ਮਾਡਲ ਟਾਊਨ ਵੱਲੋਂ ਜੁਆਇੰਟਲੀ ਇੱਕ ਸਾਡੀ ਟੀਮ ਬਣਦੀ ਹੈ, ਜਿਹਦੇ ਵਿੱਚ ਤਫਤੀਸ਼ ਬੜੀ ਬਰੀਕੀ ਨਾਲ ਕੀਤੀ ਜਾਂਦੀ ਹੈ, ਜਿਹਦੇ ਵਿੱਚ ਸਾਨੂੰ ਇੱਕ ਲੀਡ ਮਿਲਦੀ ਹੈ, ਜਿਹਦੇ ਵਿੱਚ ਕਾਰਤਿਕ ਨਾਂ ਦਾ ਮੁੰਡਾ, ਕਾਰਤਿਕ ਰੈਡੀ, ਜਿਹੜਾ ਕਿ ਲਵਲੀ ਯੂਨੀਵਰਸਿਟੀ ਵਿੱਚ ਪੜ੍ਹਦਾ ਹੈ, ਬੀਟੈਕ ਕਰਦਾ ਹੈ, ਉਹਦਾ ਸਾਨੂੰ ਕੋਈ ਡਾਟਾ ਮਿਲਦਾ ਹੈ। ਉਹਨੂੰ ਫਿਰ ਕੱਲ੍ਹ ਅਸੀਂ ਅਰੈਸਟ ਕਰਦੇ ਹਾਂ। ਅਰੈਸਟ ਕਰਕੇ ਉਹਦੀ ਪੁੱਛਗਿੱਛ ਦੇ ਵਿੱਚ ਇਹ ਗੱਲ ਆਉਂਦੀ ਸਾਹਮਣੇ ਕਿ ਆਲਰੇਡੀ ਇਹ ਬੰਦਾ ਆ ਮੋਤੀ ਸਿੰਘ ਨਗਰ ਆਉਂਦਾ ਆ 1 ਤਰੀਕ ਨੂੰ ਕਰੀਬ 10, 10:30 ਵਜੇ ਆਣ ਕੇ ਤੇ ਉਸ ਏਰੀਏ ਦੀ, ਮੋਤੀ ਸਿੰਘ ਨਗਰ ਦੀ ਰੈਕੀ ਰੁਕੀ ਕਰਦਾ ਆ, ਜਿਹਦੇ ਵਿੱਚ ਇੱਕ ਇਸ ਘਰ ਨੂੰ ਉਹ ਦੇਖਦਾ ਵੀ ਇੱਕ ਲੇਡੀ ਜਿਹੜੀ ਆ ਓਲਡ, ਉਹ ਘਰ ਦੀ ਸਫਾਈ ਕਰ ਰਹੀ ਹੈ ਪੋਰਚ ਦੇ ਵਿੱਚ। ਜਦੋਂ ਉਹਨੂੰ ਦੇਖਦਾ ਸਫਾਈ ਕਰਦੀ ਨੂੰ, ਤੇ ਇਹ ਉਸ ਤੋਂ ਬਾਅਦ ਜਦੋਂ ਲੇਡੀ ਅੰਦਰ ਜਾਂਦੀ ਹੈ, ਇਹ ਕੰਧ ਟੱਪ ਕੇ ਤੇ ਅੰਦਰ ਰਸ਼ ਕਰਦਾ ਹੈ। ਰਸ਼ ਕਰਕੇ ਤੇ ਇਨਸਾਈਡ ਜਾ ਕੇ ਤੇ ਲੇਡੀ ਦੇ ਮੂੰਹ ਘੁੱਟ ਕੇ ਉਹਨੂੰ ਤੇ ਉਹਨੂੰ ਬੇਹੋਸ਼ ਕਰਕੇ ਤੇ ਥੱਲੇ ਸੁੱਟ ਕੇ ਤੇ ਉਹਦੀ ਬੈਂਗਲਸ ਤੇ ਰਿੰਗ ਲਾਹ ਕੇ ਤੇ ਉਹ ਭੱਜ ਜਾਂਦਾ ਹੈ, ਨਾਲ ਮੋਬਾਈਲ ਲੈ ਕੇ ਭੱਜ ਜਾਂਦਾ ਹੈ। ਤੇ ਬੜੀ ਡੀਪਲੀ ਇਹਦੀ ਇਨਵੈਸਟੀਗੇਸ਼ਨ ਕੀਤੀ ਗਈ, ਜਿਹਦੇ ਵਿੱਚ ਇਹ ਗੱਲ ਆਲਰੇਡੀ ਮੰਨਦਾ ਆ ਕਿ ਮੈਂ ਇਹ ਕੰਮ ਕੀਤਾ ਹੈ।
ਸਰ, ਕਾਰਨ ਕੀ ਸੀ, ਕਿਉਂ ਕੀਤਾ ਇਹਨੇ?
ਇਹਦੀ ਲੁੱਟ ਦੀ ਨੀਅਤ ਨਾਲ ਆਇਆ ਸੀਗਾ ਤੇ ਬਾਅਦ ਚੋਂ ਇਹ ਉਦੋਂ ਲੇਡੀਜ਼ ਇਕੱਲੀ ਹੋਣ ਕਰਕੇ ਇਹਨੇ ਆਪਣੇ ਵੱਲੋਂ ਤਾਂ ਕੋਸ਼ਿਸ਼ ਕੀਤੀ ਹੈ ਕਿ ਮੈਂ ਇਹਨੂੰ ਬੇਹੋਸ਼ ਕਰਕੇ ਤੇ ਮੈਂ ਸਮਾਨ ਲਾਹ ਕੇ ਲੈ ਜਾ।
ਸਰ, ਇਕੱਲਾ ਸੀ, ਨਾਲ ਕੋਈ ਮੈਂਬਰ ਹੋਰ?
ਇਹ ਫਿਲਹਾਲ ਇਕੱਲਾ ਸੀਗਾ।
ਪਿੱਛੋਂ ਦੀ ਕਿੱਥੇ ਦਾ ਰਹਿਣ ਵਾਲਾ ਹੈਗਾ?
ਇਹ ਹੈਗਾ ਹੈ ਵਿਸ਼ਾਖਾਪਟਨਮ ਦਾ ਰਹਿਣ ਵਾਲਾ।
ਕੋਈ ਕ੍ਰਿਮੀਨਲ ਬੈਕਗ੍ਰਾਉਂਡ?
ਹੁਣ ਤੱਕ ਨਹੀਂ ਆਈ, ਅਸੀਂ ਰਿਕਾਰਡ ਲੈ ਰਹੇ ਥਾਣੇ ਤੋਂ।
ਨਹੀਂ, ਇਹ ਇੱਥੇ ਰੈਕੀ ਕੀਤੀ ਸੀ ਪਹਿਲੇ?
ਪਹਿਲਾਂ ਇਹਨੇ ਇੱਕ ਰਾਊਂਡ ਲਾਇਆ ਰੈਕੀ ਦਾ, ਰੈਕੀ ਦਾ ਰਾਊਂਡ ਲਾਇਆ।
ਇੱਥੇ ਦਾ ਜਲੰਧਰ ਦਾ ਕੋਈ ਕੰਟੈਕਟ ਪਰਸਨ ਮਿਲਿਆ ਹੋਵੇ ਜਿਹੜਾ ਇਹਨੂੰ ਇਨਫੋਰਮੇਸ਼ਨ ਦੇ ਰਿਹਾ ਸੀ ਜਾਂ ਰੇਕੀ ਦੇ ਵਿੱਚ ਕੋਈ ਸ਼ਾਮਿਲ ਸੀ ਹੋਰ ਬੰਦਾ?
ਇਹਨੂੰ ਸਾਰੀ
ਫਿਲਹਾਲ ਤਾਂ ਸਾਡੇ ਕੋਲ ਇਹ ਅੱਜ ਰਿਮਾਂਡ ਤੇ ਲੈ ਕੇ ਇੰਟਰੋਗੇਸ਼ਨ ਕਰਾਂਗੇ, ਜੇ ਕੋਈ ਗੱਲ ਸਾਹਮਣੇ ਆਏਗੀ ਚੀਜ਼ ਤਾਂ ਬਿਲਕੁਲ।
ਸਰ, ਲੈ ਕੇ ਕੀ ਕੀ ਗਿਆ?
ਦੋ ਬੈਂਗਲਸ, ਦੋ ਰਿੰਗ, ਇੱਕ ਮੋਬਾਈਲ।
ਇਹ ਕੀ ਇਹਨੇ ਕੀ ਕਰਨਾ, ਨਸ਼ਾ ਦਾ ਆਦੀ ਹੈ ਜਾਂ?
ਨਸ਼ੇ ਦਾ ਆਦੀ ਨਹੀਂ। ਬੇਸਿਕਲੀ ਇਹਦੀ ਹੁਣ ਤੱਕ ਦੀ ਜਿਹੜੀ ਸਟਾਰਟਿੰਗ ਵਾਲੀ ਪੁੱਛਗਿੱਛ ਹੈ, ਉਹਦੇ ਵਿੱਚ ਇਹ ਗੱਲ ਆਈ ਸਾਹਮਣੇ ਕਿ ਇਹਨੇ ਲੋਨ ਲੂਨ ਲੈ ਲਿਆ ਸੀ ਕਾਫੀ। ਲੋਨ ਚੁਕਾਉਣ ਦੇ ਚੱਕਰ ਦੇ ਵਿੱਚ ਇਹਨੇ ਇੱਕ ਵਾਰਦਾਤ ਕੀਤੀ ਹੈ।
ਇਹ ਕੋਈ ਪਹਿਲਾਂ ਵਾਰਦਾਤਾਂ ਵੀ ਕੀਤੀਆਂ ਇਸ ਤੋਂ ਪਹਿਲਾਂ?
ਨਹੀਂ, ਫਿਲਹਾਲ ਇਹਦੀ ਫਸਟ ਵਾਰਦਾਤ ਹੈ, ਹੁਣ ਤੱਕ ਦੀ ਇੰਟਰੋਗੇਸ਼ਨ ਦੇ ਵਿੱਚ ਆਈ ਹੈ। ਬਾਕੀ ਇਹਦੀ ਅਸੀਂ ਰਿਮਾਂਡ ਤੋਂ ਬਾਅਦ ਪੁੱਛਗਿੱਛ ਸਖਤੀ ਨਾਲ ਕਰਾਂਗੇ।
ਇਹਦੇ ਪੇਰੈਂਟਸ ਕੀ ਕਰਦੇ?
ਇਹਦੇ ਫਾਦਰ ਦੀ ਡੈਥ ਹੋ ਚੁੱਕੀ ਹੈ। ਮਦਰ ਤੇ ਇਹਦੀ ਸਿਸਟਰ ਜਿਹੜੀ ਆ, ਉਹ ਘਰ ਦਾ ਖੇਤੀਬਾੜੀ ਦਾ ਕੰਮ ਕਰਦੇ।
ਜਲੰਧਰ ਚ ਕਦੋਂ ਦਾ ਰਹਿ ਰਿਹਾ ਇੱਥੇ?
ਇਹ ਜਲੰਧਰ ਨਹੀਂ ਰਹਿ ਰਿਹਾ, ਇਹ ਲਾਅ ਗੇਟ ਆਪਣੇ ਲਵਲੀ ਯੂਨੀਵਰਸਿਟੀ ਦੇ ਵਿੱਚ ਰਹਿ ਰਿਹਾ ਅੰਦਰ ਹੋਸਟਲ ਦੇ ਵਿੱਚ, ਤੇ ਦੂਜਾ ਸਾਲ ਇਹਦਾ ਬੀਟੈਕ ਦਾ।
ਨਹੀਂ, ਹੋਸਟਲ ਦੇ ਅੰਦਰ ਰਹਿੰਦਾ ਜਾਂ ਲਾਅ ਗੇਟ ਦੇ ਵਿੱਚ?
ਨਹੀਂ ਨਹੀਂ, ਹੋਸਟਲ ਦੇ ਅੰਦਰ ਰਹਿੰਦਾ।
ਨਹੀਂ, ਇੰਨੀ ਦੂਰੋਂ ਇਹ ਜਲੰਧਰ ਇੱਥੇ ਆਇਆ, ਇਹਨੇ ਮਤਲਬ ਪਹਿਲਾਂ?
ਇਹ ਆਲਰੇਡੀ ਇਸ ਮਨਸ਼ਾ ਨਾਲ ਆਇਆ ਸੀ ਵੀ ਮੈਂ ਕੋਈ ਨਾ ਕੋਈ ਲੁੱਟ ਖੋਹ ਕਰਕੇ ਤੇ ਆਪਣਾ ਕਰਜ਼ਾ ਚੁਕਾਉਣਾ ਹੈ।
ਪਿੱਛੋਂ ਦਾ ਪਰਿਵਾਰ ਕਿੱਦਾਂ?
ਪਰਿਵਾਰ ਇਹਦੇ ਕਹਿਣ ਮੁਤਾਬਕ ਤਾਂ ਇੱਕ ਆਪਣੇ ਖੇਤੀਬਾੜੀ ਕਰਦਾ ਹੈ, ਫਾਦਰ ਦੀ ਡੈਥ ਹੋ ਚੁੱਕੀ ਹੈ।
ਇਹਦੇ ਕੋਲੋਂ ਬਰਾਮਦਗੀ ਹੁਣ ਤੱਕ ਕੀ ਹੋਈ ਹੈ ਤੇ ਇਹਦਾ ਜਿਹੜੇ ਕਰਜ਼ੇ ਦੀ ਗੱਲ ਕਹਿੰਦੇ ਵੀ ਉਹ ਕਿੰਨੇ ਕੁ ਪੈਸੇ ਦਾ?
ਇਹਦੇ ਕਹਿਣ ਮੁਤਾਬਕ ਲੱਖ ਕੁ ਰੁਪਏ ਦਾ ਕਰਜ਼ਾ ਸੀਗਾ ਮੇਰੇ ਤੇ।
ਲੱਖ ਰੁਪਏ ਦੇ ਪਿੱਛੇ ਜਿਹੜਾ ਇਹਨੇ
ਹਾਂਜੀ।
ਏਜ ਕਿੰਨੀ ਹੈ ਸਰ ਇਹਦੀ?
ਇਹਦੀ 21 ਸਾਲ ਏਜ ਹੈ।
ਬਰਾਮਦਗੀ ਹੋ
ਬੀਟੈਕ ਸੈਕੰਡ ਹੈਗਾ ਆ।
ਬਰਾਮਦਗੀ ਹੋਈ ਹੈ ਜੀ ਸਮਾਨ?
ਅਸੀਂ ਉਹ ਕਰਾਂਗੇ ਬਰਾਮਦ।
ਕਿੰਨੇ ਦਿਨ ਦਾ ਰਿਮਾਂਡ ਹੈ?
ਪੇਸ਼ ਕਰਾਂਗੇ ਕੋਰਟ ਚੋਂ, ਪੇਸ਼ ਕਰਕੇ ਰਿਮਾਂਡ ਲਵਾਂਗੇ।
ਕਰਜ਼ਾ ਕਾਹਦਾ ਚੜਾਇਆ, ਦੱਸਿਆ ਨਹੀਂ ਤੁਸੀਂ ਕਰਜ਼ਾ ਕਿਸ ਚੀਜ਼ ਦਾ?
ਐਜੂਕੇਸ਼ਨ ਦਾ ਕਰਜ਼ਾ, ਐਜੂਕੇਸ਼ਨ ਦਾ ਕਰਜ਼ਾ।
ਇਹਦੇ ਨਾਮ ਦੇ ਉੱਪਰ ਸੀ ਇਹ ਪਰਿਵਾਰ?
ਇਹਦੇ ਨਾਮ ਤੇ।
ਠੀਕ ਹੈ।
ਇਹਨੇ ਲਿਆ ਸੀ।
Thank you.
Thank you. ਜਿਹੜਾ ਬਲਾਈਂਡ ਮਰਡਰ ਸੀ ਔਰ ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀ ਥਿਊਰੀਆਂ ਕੰਮ ਕਰ ਰਹੀਆਂ ਸੀਗੀਆਂ। ਹੋ ਸਕਦਾ ਆ ਕਿ ਇਹ ਲੇਡੀਜ਼ ਨੈਚੁਰਲ ਡੈਥ ਹੋਵੇ। ਪਰਿਵਾਰ ਵੱਲੋਂ ਇਹ ਪਹਿਲੇ ਦਿਨ ਤੁਹਾਨੂੰ ਕਿਹਾ ਗਿਆ ਸੀਗਾ ਵੀ ਸਾਡਾ ਮਰਡਰ ਹੈਗਾ, ਤੇ ਅਸੀਂ ਮਰਡਰ ਦਾ ਹੀ ਪਰਚਾ ਦਰਜ ਕੀਤਾ।
ਉਹਦੇ ਹੁਣ ਕਾਰਵਾਈ ਮਰਡਰ ਦੀ ਹੋਏਗੀ
ਵਿੱਚ ਆਇਆ ਸੀ?
ਪਰਚਾ ਮਰਡਰ ਦਾ ਹੈ।
ਪਰਚਾ ਮਰਡਰ।
ਸਰ, ਇੱਕ ਗੱਲ ਕਰੀਏ, ਉੱਥੇ ਕੋਈ ਸੀਸੀਟੀਵੀ ਕੈਮਰੇ ਨਹੀਂ ਲੱਗੇ ਹੋਏ, ਤਾਂ ਪੁਲਿਸ ਨੇ ਕਿੱਦਾਂ ਇਸ ਨੂੰ ਅੰਨ੍ਹੇ ਕਤਲ ਨੂੰ ਕਿਹੜਾ?
ਉਹ ਅਸੀਂ ਸਾਡੀਆਂ ਟੈਕਨੀਕਲ ਟੀਮਾਂ ਨੇ ਤੇ ਪਲੱਸ ਹੋਰ ਵੀ ਅਸੀਂ ਬੜਾ ਕੁਝ ਚੈੱਕ ਕਰਕੇ ਕੀਤਾ।
ਠੀਕ ਹੈ, thank you.
Thank you.